ਕੁਝ ਹੋਰ ਫੈਨਸ ਨੇ ਅਮਰ ਸਿੰਘ ਚਮਕੀਲਾ ਨੂੰ ਪਿਆਰ ਕਰਨ ਵਾਲੇ। ਬਾਈ ਜੀ, ਨਾਮ ਕੀ ਤੁਹਾਡਾ?
ਸਿੰਦਾ ਸਵੱਦੀ ਵਾਲਾ।
ਸਿੰਦਾ ਜੀ, ਕ- ਕੀ ਕਹਿਣਾ ਚਾਹੋਗੇ, ਚਮਕੀਲੇ ਨੂੰ ਮਿਲੇ ਹੋ ਕਦੇ?
ਮੈਂ ਜੀ ਚਮਕੀਲਾ ਸਾਹਿਬ ਨੂੰ ਇੰਨਾ ਪਿਆਰ ਕਰਦਾ ਵਾਂ, ਉਸ ਟਾਈਮ ਵੀ ਕਰਦਾ ਸੀ। ਮੈਂ ਇੱਕ ਮੇਰੀ ਸਿੰਗਰ ਬਣਨ ਦੀ ਤਮੰਨਾ ਸੀਗੀ।
ਅੱਛਾ।
ਮੈਂ ਉਦੋਂ ਛੇਵੀਂ ਸੱਤਵੀਂ ਚ ਪੜ੍ਹਦਾ ਸੀ, ਤੇਰਾਂ ਚੌਦਾਂ ਸਾਲ ਦਾ, ਜਲੰਧਰ ਪੜ੍ਹਦਾ ਸੀ। ਪਿੰਡ ਮੇਰਾ ਹੈਗਾ ਸਵੱਦੀ ਕਲਾਂ। ਤੇ ਮੈਂ ਦਫ਼ਤਰਾਂ ਵਿੱਚ ਗੇੜੇ ਮਾਰਦਾ ਹੁੰਦਾ ਸੀ, ਲੁਧਿਆਣੇ ਬਹੁਤ ਆਉਂਦਾ ਸੀ। ਚਮਕੀਲਾ ਸਾਹਿਬ ਬਿਜੀ ਹੁੰਦੇ ਸੀ, ਮਿਲਦੇ ਨਹੀਂ ਸੀ। ਮੈਂ ਅੰਦਰ ਵੜ ਕੇ ਬਹਿ ਜਾਣਾ, ਬੱਬੂ ਹੋਣਾ ਕੋਲੇ, ਕਿੱਕਰ ਹੋਣਾ ਕੋਲੇ ਮੈਂ ਆਉਂਦਾ ਰਿਹਾ, ਬਾਹਰ ਖੜੇ ਰਹਿਣਾ, ਦਫ਼ਤਰ ਦੇਖੀ ਜਾਣੇ। ਇੱਕ ਦਿਨ ਫਿਰ ਕੁਦਰਤੀ ਮੈਂ ਮੈਨੂੰ ਪਤਾ ਲੱਗਿਆ, ਚਾਹ ਨੇ ਦੱਸਿਆ ਵੀ ਕਹਿੰਦਾ ਤੂੰ ਯਾਰ ਰੋਜ਼ ਆਉਣਾ, ਕੀ ਗੱਲ ਆ? ਮੈਂ ਕਿਹਾ ਜੀ ਮੈਂ ਚਮਕੀਲਾ ਸਾਹਿਬ ਨੂੰ ਮਿਲਣਾ ਚਾਹੁੰਦਾ, ਮੈਂ ਬਹੁਤ ਪਿਆਰ ਕਰਦਾ ਉਹਨਾਂ ਨੇ, ਮੈਂ ਦਰਸ਼ਨਾਂ ਦਾ ਬਹੁਤ ਜ਼ਿਆਦਾ ਭੁੱਖਾ ਵਾਂ, ਮੈਂ ਮਿਲਣਾ ਚਾਹੁੰਦਾ। ਉਹ ਕਹਿੰਦਾ ਵੀ ਜੇ ਤੂੰ ਮਿਲਣਾ, ਸਵੇਰੇ ਚਮਕੀਲਾ ਸਾਹਿਬ ਅੱਠ ਵਜੇ ਆਉਂਦੇ ਆ, ਇੱਥੋਂ ਹੋ ਕੇ ਗੱਡੀ ਦੇ ਵਿੱਚੋਂ ਫੇਰ ਪ੍ਰੋਗਰਾਮਾਂ ਤੇ ਜਾਂਦੇ ਆ, ਜਿੱਧਰ ਨੂੰ ਵੀ ਜਾਂਦੇ ਆ, ਫਿਰੋਜ਼ਪੁਰ, ਬਰਨਾਲਾ, ਜਿੱਥੇ ਨੂੰ ਵੀ ਜਾਣਾ। ਮੈਂ ਜੀ ਜਲੰਧਰੋਂ ਸਾਢੇ ਪੰਜ ਛੇ ਵਾਲੀ ਚੜ੍ਹ ਗਿਆ, ਸਾਢੇ ਸੱਤ ਮੈਂ ਬੱਸ ਅੱਡੇ ਲੁਧਿਆਣੇ ਆ ਗਿਆ। ਉਦੋਂ ਆ ਬੱਸ ਅੱਡਾ ਨਹੀਂ ਸੀ ਹੁੰਦਾ, ਕਾਊਂਟਰ ਕੁੰਟਰ ਜਿਹੜੇ ਹੁੰਦੇ ਬਹੁਤ ਘੱਟ ਸੀਗੇ। ਤੇ ਮੈਂ ਸਾਢੇ ਸੱਤ ਵਜੇ ਆ ਕੇ ਪੌਣੇ ਅੱਠ ਵਜੇ ਦਫ਼ਤਰ ਦੇ ਵਿੱਚ ਚਮਕੀਲਾ ਸਾਹਿਬ ਬੈਠੇ ਸੀ, ਕਾਲੀਆਂ ਐਨਕਾਂ ਲਾਈ ਉਹਨੇ ਬੈਠੇ ਸੀ। ਪਹਿਲਾਂ ਮੈਂ ਦਸ ਪੰਦਰਾਂ ਮਿੰਟ ਬਾਹਰ ਖੜਾ ਰਿਹਾ ਮੈਂ, ਕਿਉਂਕਿ ਚੌਦਾਂ ਪੰਦਰਾਂ ਸਾਲ ਦੀ ਮੇਰੀ ਏਜ ਸੀ, ਨਰਮ ਸੀ, ਸੱਤਵੀਂ ਚ ਪੜ੍ਹਦਾ ਸੀ ਮੈਂ। ਜਾਂ ਉਹਨੇ ਦੇਖੇ, ਬਾਹਰ ਆ ਗਏ ਚਮਕੀਲਾ ਸਾਹਿਬ, ਕਹਿੰਦੇ ਹਾਂ ਵੀ ਕਾਕਾ। ਮੈਂ ਕਿਹਾ ਜੀ ਚਮਕੀਲਾ ਸਾਹਿਬ ਸਤਿ ਸ੍ਰੀ ਅਕਾਲ ਜੀ। ਮੈਂ ਉਹਨਾਂ ਦੇ ਗੋਡੀ ਹੱਥ ਲਾਏ, ਕਿੱਥੋਂ ਆਇਆ, ਕਿਹੜਾ ਪਿੰਡ ਆ? ਮੈਂ ਕਿਹਾ ਜੀ ਮੇਰਾ ਪਿੰਡ ਸਵੱਦੀ ਕਲਾਂ, ਮੈਂ ਜਲੰਧਰ ਰਹਿਣਾ, ਮੈਂ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਤੁਹਾਡਾ ਮੈਂ ਬਹੁਤ ਫੈਨ ਆ, ਤੁਹਾਡੇ ਗੀਤ ਸੁਣਦਾ ਮੈਂ, ਹੋਰ ਕਿਸੇ ਦੇ ਗੀਤ ਨਹੀਂ ਸੁਣਦਾ, ਵੀ ਮੈਂ ਤੁਹਾਡਾ ਚੇਲਾ ਬਣਨਾ ਚਾਹੁੰਦਾ ਵਾਂ। ਉਹ ਕਹਿੰਦੇ ਆ ਜਾ ਅੰਦਰ। ਅੰਦਰ ਬਿਠਾਇਆ, ਪਾਣੀ ਪਿਲਾਇਆ, ਚਾਹ ਪਿਲਾਈ। ਮੈਨੂੰ ਕਹਿੰਦੇ ਕਾਕਾ ਵੀ ਕਿਹੜੀ ਕਲਾਸ 'ਚ ਪੜ੍ਹਦਾ? ਮੈਂ ਕਿਹਾ ਜੀ ਮੈਂ ਸੱਤਵੀਂ 'ਚ ਪੜ੍ਹਦਾ। ਦੇਖੋ ਕਿੰਨੀ ਵਧੀਆ ਇਨਸਾਨੀਅਤ ਦਾ ਉਹਨਾਂ ਨੇ ਇੱਕ ਨਮੂਨਾ ਪੇਸ਼ ਕੀਤਾ। ਨਹੀਂ ਤਾਂ ਅਗਲਾ ਕਹਿੰਦਾ ਆ ਜਾ ਬਈ ਭਾਂਡੇ ਮਜਾਈ ਚਲੋ, ਕਲਾਕਾਰ ਗੱਡੀਆਂ ਧਵਾਈ ਜਾਵਾਂਗੇ। ਕਹਿੰਦਾ ਨਹੀਂ ਕਾਕਾ, ਤੇਰੀ ਇਹ ਪਹਿਲੀ ਗੱਲ ਤਾਂ ਉਮਰ ਬਹੁਤ ਥੋੜੀ ਆ, ਨੰਬਰ ਦੋ ਤੂੰ ਸੱਤਵੀਂ 'ਚ ਪੜ੍ਹਦਾ, ਦਸਵੀਂ ਕਲਾਸ ਕਰ ਲਾ, ਜਿੱਦਣ ਤੇਰੀ ਮੈਟ੍ਰਿਕ ਪਾਸ ਹੋ ਗਈ ਤੂੰ ਮੇਰੇ ਕੋਲੇ ਆ ਜੀ, ਤੇਰੇ ਨਾਲ ਮੇਰਾ ਵਾਅਦਾ ਰਿਹਾ, ਮੈਂ ਤੈਨੂੰ ਛੇ ਮਹੀਨਿਆਂ 'ਚ ਕਲਾਕਾਰ ਬਣਾ ਦੂੰ, ਮੈਂ ਤੇਰੇ ਤੋਂ ਗੱਡੀਆਂ ਨਹੀਂ ਧਵਾਉਣੀਆਂ, ਦਫ਼ਤਰ ਸਾਫ਼ ਨਹੀਂ ਕਰਾਉਣੇ, ਤੇ ਤੂੰ ਗਰੀਬ ਘਰ ਦਾ ਲੜਕਾ ਵਾਂ ਤੇ ਮੇਰੀ ਵੀ ਗਰੀਬੀ ਦੇਖੀ ਹੋਈ ਹੈ, ਮੈਂ ਵੀ ਗਰੀਬ ਪਰ ਗਰੀਬ ਪਰਿਵਾਰ ਦੇ ਵਿੱਚ ਉੱਠਿਆ ਹੋਇਆ, ਮੈਂ ਤੇਰੀ ਪੜ੍ਹਾਈ ਨਹੀਂ ਖਰਾਬ ਕਰਨੀ। ਨੰਬਰ ਦੋ ਰਲਾ ਵੀ ਲੈਂਦਾ ਮੈਂ ਤੈਨੂੰ। ਉਸ ਟਾਈਮ ਜੀ ਪੰਜਾਬ ਦੇ ਬਹੁਤ ਜ਼ਿਆਦਾ ਹਾਲਾਤ ਮਾੜੇ ਸੀ। ਉਹ ਕਹਿੰਦਾ ਦੇਖ ਲੈ ਮੈਨੂੰ ਚਿੱਠੀਆਂ ਇੰਨੀਆਂ ਪਾਈਆਂ ਪਈਆਂ। ਉਹਨੇ ਮੈਨੂੰ ਐ ਚਿੱਠੀਆਂ ਵੀ ਦਿਖਾਈਆਂ ਥੱਬਾ ਭਰ ਕੇ, ਧਮਕੀ ਪੱਤਰ ਜਿਹੜੇ ਆਉਂਦੇ ਹੁੰਦੇ ਸੀ ਉਦੋਂ। ਕਹਿੰਦਾ ਦੇਖ ਇੰਨੀਆਂ ਆਈਆਂ, ਮੈਂ ਨਹੀਂ ਚਾਹੁੰਦਾ ਕਿਸੇ ਦੇ ਬੱਚਿਆਂ ਦਾ ਨੁਕਸਾਨ ਹੋਵੇ, ਮੈਂ ਤਾਂ ਹੁਣ ਐਨ ਸਿਖਰਾਂ ਤੇ ਆ, ਮੈਂ ਤਾਂ ਹੁਣ ਗਾਉਣਾ ਹੀ ਗਾਉਣਾ, ਤੇ ਤੂੰ ਕਾਕਾ ਮੈਂ ਤੈਨੂੰ ਇਹੀ ਰਾਏ ਦਿੰਨਾ ਵੀ ਤੂੰ ਮੈਟ੍ਰਿਕ ਪਾਸ ਕਰ ਲੈ, ਜਿੱਦਣ ਤੇਰੀ ਮੈਟ੍ਰਿਕ ਪਾਸ ਹੋ ਗਈ ਤੂੰ ਮੇਰੇ ਕੋਲੇ ਆ ਜੀ, ਉਹ ਦਫ਼ਤਰ ਆਇਆ ਜਾਇਆ ਕਰ, ਮਿਲਿਆ ਕਰ, ਤੇਰੇ ਵਾਸਤੇ ਦਰਵਾਜ਼ੇ ਖੁੱਲੇ ਆ, ਪਰ ਪੜ੍ਹਾਈ ਨਹੀਂ ਛੱਡਣੀ, ਪਹਿਲਾਂ ਮੈਟ੍ਰਿਕ ਪਾਸ, ਗਾਉਣ ਦਾ ਕੰਮ ਕੱਲ ਨੂੰ ਬੰਦ ਹੋ ਜਾਵੇ ਤੂੰ ਕੋਈ ਨੌਕਰੀ ਕਰ ਲੇਗਾ, ਰੁਜ਼ਗਾਰ ਤੈਨੂੰ ਕੋਈ ਨੌਕਰੀ ਕਰਕੇ ਉਹਦੇ ਬੱਚੇ ਦਾ ਪਾਲੇਗਾ, ਤੇ ਇਸ ਕਰਕੇ ਕਾਕਾ ਮੈਂ ਤੈਨੂੰ ਗਲਤ ਰਾਹ ਨਹੀਂ ਪਾਉਣਾ। ਮੈਂ ਕਿਹਾ ਜੀ ਠੀਕ ਆ ਚਮਕੀਲਾ ਸਾਹਿਬ। ਅਸੀਂ ਚੇਲਿਆਂ ਨੂੰ ਕਹਿੰਦੇ ਚਮਕੀਲਾ ਸਾਹਿਬ ਲੈ ਵੀ ਇਹ ਮੁੰਡਾ ਆਇਆ ਕਰੂ ਦਫ਼ਤਰ ਦੇ ਵਿੱਚ, ਜਦੋਂ ਵੀ ਇਹਦਾ ਆਇਆ ਮਾਣ ਤਾਣ ਚਾਹ ਪਾਣੀ ਪੂਰਾ ਇਹਨੂੰ ਫੜਾਉਣਾ, ਮੈਨੂੰ ਤਾਂ ਅੱਜ ਮਿਲ ਪਿਆ। ਤੇ ਇਸ ਕਰਕੇ ਫਿਰ ਕਾਕਾ ਉਹਨਾਂ ਨੇ ਮੈਨੂੰ ਫਿਰ ਇਹ ਸਮਝਾ ਕੇ ਜੀ ਭੇਜਤਾ, ਫਿਰ ਮੈਂ ਮੈਟ੍ਰਿਕ ਪਾਸ ਕਰਨ ਗਿਆ। ਅੱਛਾ ਜੀ, ਉਸ ਟਾਈਮ ਪਰ ਮੈਂ ਸੱਤਵੀਂ ਦੋ ਸਾਲ ਬਾਅਦ ਹੋ ਗਈ ਮੌਤ ਉਹਨਾਂ ਦੀ। ਨੌਵੀਂ ਦੇ ਵਿੱਚ ਮੈਂ ਪੜ੍ਹਦਾ ਸੀ, ਮੇਰੇ ਪੇਪਰ ਚੱਲਦੇ ਸੀ ਉਦੋਂ, ਮੇਰਾ ਇੰਗਲਿਸ਼ ਦਾ ਪੇਪਰ ਸੀ ਇੱਕ, ਦੂਜੇ ਦਿਨ ਸੀਗਾ ਮੈਥ ਦਾ। ਮੈਂ ਫਿਰ ਦੋਨੇ ਪੇਪਰ ਮਿਸ ਕੀਤੇ ਜੀ, ਤਿੰਨ ਦਿਨ ਮੈਂ ਰੋਟੀ ਨਹੀਂ ਖਾਧੀ ਚਮਕੀਲੇ।
ਜਦੋਂ ਚਮਕੀਲੇ ਦੀ ਮੌਤ ਹੋਈ ਹੈ।
ਹਾਂਜੀ ਬਿਲਕੁਲ, ਤਿੰਨ ਦਿਨ ਰੋਟੀ ਨਹੀਂ ਖਾਧੀ, ਇਕੱਲਾ ਪਾਣੀ ਪੀਂਦਾ ਰਿਹਾ। ਮੇਰੇ ਘਰ ਦੇ, ਮੇਰਾ ਭਰਾ, ਮੈਂ ਭਰਾ ਕੋਲ ਰਹਿੰਦਾ ਸੀ, ਕਹਿੰਦਾ ਯਾਰ ਤੂੰ ਕੀ, ਮੈਂ ਕਿਹਾ ਯਾਰ ਵੀਰ ਤੇਰੇ ਨਾਲ ਮੇਰੀ ਗੱਲ ਹੀ ਨਹੀਂ ਕਰਦਾ, ਮੇਰਾ ਪਿਆਰ ਸੀ, ਤੈਨੂੰ ਪਤਾ ਨਹੀਂ ਮੇਰਾ ਫੈਨ ਆ, ਵੀ ਮੈਨੂੰ ਬਹੁਤ ਜ਼ਿਆਦਾ ਦੁੱਖ ਆ, ਇਤੋਂ ਦੁੱਖ ਦੁਨੀਆ ਤੇ ਵੱਡਾ ਕੋਈ ਨਹੀਂ ਹੋ ਸਕਦਾ, ਮੈਂ ਰੋਟੀ ਨਹੀਂ ਖਾਣੀ। ਤਿੰਨ ਦਿਨ ਭੁੱਖਾ ਰਿਹਾ ਜੀ, ਰੋਟੀ ਨਹੀਂ ਖਾਧੀ ਮੈਂ।
ਤੇ ਦੋ ਪੇਪਰ ਨਹੀਂ ਦਿੱਤੇ। ਤੀਜੇ ਦਿਨ ਫਿਰ ਮੇਰਾ ਭਰਾ ਮੈਨੂੰ ਘੂਰ ਕੇ ਕੁੱਟ ਕੇ ਛੱਡ ਕੇ ਆਇਆ, ਕਹਿੰਦਾ ਚੱਲ ਪੇਪਰ ਦੇ। ਮੈਂ ਕਿਹਾ ਮੇਰੀ ਤਿਆਰੀ ਹੋਈ ਨਹੀਂ। ਦੂਜੇ ਪੇਪਰ ਵੀ ਜਿਹੜੇ ਸੀਗੇ, ਨੌਵੀਂ ਚ ਰਿਜ਼ਲਟ ਸਕੂਲ ਦੇ ਵਿੱਚ ਬਣਦਾ ਹੁੰਦਾ ਸੀ, ਸਕੂਲ ਦੇ ਵਿੱਚ ਮੈਂ ਗਾਉਂਦਾ ਹੁੰਦਾ ਸੀ। ਉੱਥੇ ਮੈਨੂੰ ਸਾਰੇ ਟੀਚਰ ਚਮਕੀਲਾ ਕਹਿ ਕੇ ਬੁਲਾਉਂਦੇ ਸੀ। Jalandhar government senior secondary school, Bhargo Nagar, Jalandhar, ਉੱਥੇ ਮੈਂ ਮੈਟ੍ਰਿਕ ਪਾਸ ਕੀਤੀ ਆ। ਉਹ ਕਹਿੰਦੇ ਵੀ ਬਿਲਕੁਲ ਯਾਰ ਇਹਦਾ ਮੁੰਡਾ ਚਮਕੀਲੇ ਦਾ ਵੀ ਬਾਹਲਾ ਚੇਲਾ ਵੀ ਇਹਨੂੰ ਇਹਨੂੰ ਪਾਪਾ ਪਾਸ ਕਰ ਦੋ। ਉਹਨਾਂ ਨੇ ਮੈਨੂੰ ਬਿਨਾਂ ਪੇਪਰਾਂ ਤੋਂ ਪਾਸ ਕਰਤਾ। ਚਮਕੀਲਾ ਸਾਹਿਬ ਨੇ ਮੈਨੂੰ ਫਿਰ ਮੈਟ੍ਰਿਕ ਪਾਸ ਕੀਤੀ ਮੈਂ ਜੀ। ਉਦੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਉਦੋਂ ਬਾਅਦ ਫਿਰ ਜੀ ਹਾਲਾਤ ਇਸ ਤਰ੍ਹਾਂ ਦੇ ਹੋ ਗਏ, ਮੇਰੀ ਵੀ ਸ਼ਾਦੀ ਹੋ ਗਈ, ਪੰਜ ਸੱਤ ਸਾਲ ਦਸ ਸਾਲ ਗਾਉਣ ਵਾਲੇ ਦਾ ਕੰਮ ਬੰਦ ਹੋ ਗਿਆ। ਮੈਂ ਨਹੀਂ ਚਾਹੁੰਦਾ ਸੀ ਵੀ ਮੈਂ ਹੋਰ ਕਿਸੇ ਕਲਾਕਾਰ ਨੂੰ ਆਪਦਾ ਗੁਰੂ ਬਣਾਵਾਂ। ਮੈਂ ਕਿਹਾ ਵੀ ਉਹਨਾਂ ਨੂੰ ਹੀ ਬਣਾਉਣਾ ਸੀ, ਦਿਲ 'ਚ ਸ਼ੌਕ ਹੈਗਾ ਉਵੇਂ ਜੀ ਤੇ ਉਵੇਂ ਰੱਖਾਂਗੇ ਜਿੰਨਾ ਚਿਰ ਜ਼ਿੰਦਗੀ ਹੈਗੀ ਆ। ਚਮਕੀਲਾ ਸਾਹਿਬ ਨੂੰ ਪਿਆਰ ਕਰਦੇ ਰਵਾਂਗੇ, ਇਹਨਾਂ ਦੀ ਵਰਸੀ ਤੇ ਆਉਂਦੇ ਰਵਾਂਗੇ ਜਿੰਨਾ ਚਿਰ ਸਾਹ ਚੱਲਦੇ ਆ। ਅੱਜ ਮੇਰੀ ਲਗਾਤਾਰ ਤੇਤੀਵੀਂ ਵਰਸੀ ਆ ਜੀ।
ਅੱਛਾ, ਤੁਸੀਂ ਤੇਤੀ ਸਾਲ ਤੋਂ ਆ ਰਹੇ ਹੋ?
ਬਿਲਕੁਲ ਤੇਤੀ ਸਾਲ ਹੋ ਗਏ ਜੀ। ਮੇਰਾ ਵਿਚਾਲੇ ਐਕਸੀਡੈਂਟ ਵੀ ਹੋ ਗਿਆ, ਸੁਣ ਲਓ ਇਹ ਵੀ ਗੱਲ। ਐਕਸੀਡੈਂਟ ਹੋ ਗਿਆ ਸੀਗਾ, ਮੈਂ ਡੀਐਮਸੀ ਦੇ ਵਿੱਚ ਦਾਖਲ ਸੀ ਤੇ ਮੈਂ ਮਹੀਨਾ ਦਾਖਲ ਰਿਹਾ ਤੇ ਜਨਵਰੀ 'ਚ ਹੋਇਆ ਸੀ ਐਕਸੀਡੈਂਟ। ਫਰਵਰੀ ਵਿੱਚ ਮੈਂ ਅਰਦਾਸ ਕੀਤੀ, ਮੈਂ ਕਿਹਾ ਚਮਕੀਲਾ ਸਾਹਿਬ, ਮੈਂ ਰੱਬ ਵਾਂਗੂ ਮੰਨਦਾ ਜੀ, ਮੇਰੀ ਫੋਟੋ ਲਾਈ ਆ ਘਰੇ ਚਮਕੀਲਾ ਸਾਹਿਬ ਨੂੰ। ਮੈਂ ਹੋਰ ਕਿਤੇ ਨਹੀਂ ਜਾਂਦਾ, ਕਿ ਚਮਕੀਲੇ ਨੂੰ ਮੰਨਦਾ, ਮੇਰੇ ਕੰਮ ਸਾਰੇ ਹੁੰਦੇ ਆ। ਮੈਂ ਪਰਤਿਆ ਹੋਇਆ ਵਾ, ਮੇਰੇ ਕੰਮ ਹੁੰਦੇ ਆ। ਜਦੋਂ ਕੋਈ ਅੜਿਆ ਫੜਿਆ, ਮੇਰੇ ਘਰ ਦੇ ਵੀ ਕਹਿੰਦੇ ਡੈਡੀ ਲੈ ਲੈ ਫਿਰ ਨੌ, ਮੇਰੇ ਬੱਚੇ ਕਹਿਣਗੇ। ਮੈਂ ਕਿਹਾ ਪੁੱਤ ਮੈਂ ਛੇਤੀ ਨਹੀਂ ਲੈਂਦਾ। ਮੈਂ ਕਿਹਾ ਵੀ ਨੌ ਲੈ ਲਿਆ ਕੰਮ ਹੋ ਜੂ, ਹੋ ਵੀ ਜਾਂਦਾ। ਤੇ ਮਤਲਬ ਫਿਰ ਮੈਂ ਪੜ੍ਹਨੋਂ ਆਪਣਾ ਮੈਟ੍ਰਿਕ ਪਾਸ ਕਰਕੇ ਮੈਂ ਕਿਹਾ ਵੀ ਹੋਰ ਕਿਸੇ ਨਾਲ ਨਹੀਂ ਮੈਂ ਲੜਨਾ, ਹੋਰ ਨਹੀਂ ਮੈਂ ਲੜਿਆ ਜੀ ਕਿਸੇ। ਦੁੱਗਰੀ ਦਾ ਇੱਕ ਮੁੰਡਾ ਸੀ ਜਿਹਦਾ ਨਾਂ ਚਮਕੀਲਾ, ਦੁੱਗਰੀ ਦਾ ਇੱਕ ਮੁੰਡਾ ਸੀ ਜਿਹਦਾ ਨਾਂ ਚਮਕੀਲਾ, ਆਪੇ ਲਿਖਦਾ ਆਪੇ ਗਾਉਂਦਾ ਸੀ ਚਮਕੀਲਾ, ਆਪੇ ਲਿਖਦਾ ਆਪੇ ਗਾਉਂਦਾ ਸੀ ਚਮਕੀਲਾ। ਅਮਰਜੋਤ ਉਹਦੇ ਨਾਲ ਗਾਉਂਦੀ ਸੀ ਬੜੀ ਰਸੀਲਾ। ਦੁੱਗਰੀ ਦਾ ਇੱਕ ਮੁੰਡਾ ਸੀ ਜਿਹਦਾ ਨਾਂ ਚਮਕੀਲਾ, ਆਪੇ ਲਿਖਦਾ ਆਪੇ ਗਾਉਂਦਾ ਸੀ ਚਮਕੀਲਾ। ਦਿਨ ਦੇ ਵਿੱਚ ਸੀ ਚਾਰ ਚਾਰ ਉਹ ਖਾੜੇ ਲਾਉਂਦਾ, ਦਿਨ ਦੇ ਵਿੱਚ ਸੀ ਚਾਰ ਚਾਰ ਉਹ ਖਾੜੇ ਲਾਉਂਦਾ, ਅਮਰਜੋਤ ਨੂੰ ਤੂੰਬੀ ਦੇ ਸੀ ਨਾਲ ਨਚਾਉਂਦਾ। ਅੱਠ ਮਾਰਚ ਸੰਨ ਅਠਾਸੀ ਨੂੰ ਸੀ ਵਰਤਿਆ ਫਾਣਾ, ਅਮਰ ਸਿੰਘ ਚਮਕੀਲਾ ਨਾ ਕਿਸੇ ਬਣ ਜਾਣਾ, ਅਮਰ ਸਿੰਘ ਚਮਕੀਲਾ ਨਾ ਕਿਸੇ ਬਣ ਜਾਣਾ।